ਖ਼ੂਨੀ ਸੜਕ ਨੇ ਅੱਜ ਫਿਰ ਇੱਕ ਨੌਜਵਾਨ ਦੀ ਲਈ ਜਾਨ। ਆਪ ਨੂੰ ਪਤਾ ਹੈ ਕਿ ਹਮੀਰਗੜ੍ਹ ਤੋਂ ਜੋ ਮੰਡਵੀ ਤੱਕ ਸੜਕ ਹੈ, ਇਸ ਦੇ ਅੰਦਰ ਕੁਝ ਬਰਸਾਤੀ ਪਾਣੀ ਵਾਸਤੇ ਰੈਂਪ ਬਣਾਏ ਗਏ ਹੋਏ ਹਨ। ਇਹ ਰੈਂਪ ਇੰਨੇ ਡੂੰਘੇ ਹਨ ਕਿ ਜਦੋਂ ਕੋਈ ਵੀ ਵਾਹਨ ਇਹਨਾਂ ਰੈਂਪਾਂ ਦੇ ਵਿੱਚ ਉਤਰਦਾ ਹੈ, ਤਾਂ ਜਦੋਂ ਵਾਹਨ ਪਿੱਛੋਂ ਤੇਜ਼ੀ ਨਾਲ ਆਉਂਦਾ ਹੈ, ਤਾਂ ਅਚਾਨਕ ਹੀ ਉਸ ਵਾਹਨ ਦਾ ਸੰਤੁਲਨ ਵਿਗੜ ਜਾਂਦਾ ਹੈ। ਇਸੇ ਤਰ੍ਹਾਂ ਅੱਜ ਜੋ ਸਲੀਮਦੀਨ ਪੁੱਤਰ ਵੀਰਾ ਰਾਮ ਪਿੰਡ ਅਣਦਾਣੇ ਦਾ, ਜੋ 17 ਰਾਜਪੂਤ ਬਟਾਲੀਅਨ ਲੇਹ ਵਿਖੇ ਤੈਨਾਤ ਸੀ, ਜੋ ਪਿਛਲੇ 9 ਅਕਤੂਬਰ ਨੂੰ ਛੁੱਟੀ ਤੇ ਆਇਆ ਹੋਇਆ ਸੀ, ਅੱਜ 17 ਅਕਤੂਬਰ ਨੂੰ ਆਪਣੇ ਕਿਸੇ ਨਿੱਜੀ ਕੰਮ ਲਈ ਇਹ ਮੂਨਕ ਗਿਆ ਹੋਇਆ ਸੀ। ਜਦੋਂ ਇਹ ਵਾਪਸ ਸ਼ਾਮ ਨੂੰ ਪਰਤ ਰਿਹਾ ਸੀ ਤਾਂ ਜੋ ਹਮੀਰਗੜ੍ਹ ਤੋਂ ਮੰਡਵੀ ਦੇ ਵਿਚਾਲੇ ਜਿਹੜੇ ਰੈਂਪ ਬਣੇ ਹੋਏ ਹਨ, ਉਹਨਾਂ ਦੇ ਵਿੱਚ ਇਸ ਨੌਜਵਾਨ ਫੌਜੀ ਦਾ ਜਿਹੜਾ ਮੋਟਰਸਾਈਕਲ ਸੀ, ਜਦੋਂ ਆ ਕੇ ਉਤਰਿਆ ਤਾਂ ਉਸ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਦੇ ਨਾਲ ਮੋਟਰਸਾਈਕਲ ਹੇਠਾਂ ਨੂੰ ਡਿੱਗਿਆ ਤੇ ਜੋ ਫੌਜੀ ਸੀ ਉਹ ਵੀ ਹੇਠਾਂ ਨੂੰ ਡਿੱਗਣ ਨਾਲ ਉਸਦੀ ਡਿੱਗ ਪਿਆ। ਜਦੋਂ ਉਹਦਾ ਪਤਾ ਲੱਗਿਆ ਪਰਿਵਾਰ ਨੂੰ ਤਾਂ ਉਸ ਨੂੰ ਤੁਰੰਤ ਮਿਲਟਰੀ ਹਸਪਤਾਲ ਪਟਿਆਲਾ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਡੈੱਡ ਬੋਡੀ ਸੀ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਗਿਆ। ਤੇ ਉਸ ਤੋਂ ਬਾਅਦ ਵਿੱਚ ਅੱਜ ਪਿੰਡ ਦੇ ਲੋਕ, ਆਸ-ਪਾਸ ਦੇ ਪਿੰਡਾਂ ਦੇ ਇਲਾਕੇ ਦੇ ਲੋਕ ਅਤੇ ਦੋਸਤ ਮਿੱਤਰ, ਰਿਸ਼ਤੇਦਾਰ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਹੋਏ ਸੀ, ਜਿੱਥੇ ਕਿ ਮੁਸਲਮਾਨ ਭਾਈਚਾਰੇ ਦੀਆਂ ਰਸਮਾਂ ਦੇ ਮੁਤਾਬਕ ਅੱਜ ਇਸ ਫੌਜੀ ਵੀਰ ਨੂੰ ਦਫਨਾਇਆ ਗਿਆ। ਉੱਥੇ ਹੀ ਆਰਮੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਲਾਮੀ ਦਿੱਤੀ ਗਈ। ਅੱਜ ਇਸ ਫੌਜੀ ਨੌਜਵਾਨ ਦੀ ਮੌਤ ਦਾ ਪਤਾ ਲੱਗਿਆ, ਉਸੇ ਤਰ੍ਹਾਂ ਇਲਾਕੇ ਦੇ ਆਸ-ਪਾਸ ਦੇ ਦੋਸਤ ਮਿੱਤਰ, ਰਿਸ਼ਤੇਦਾਰ ਅਤੇ ਹੋਰ ਜਿੰਨੇ ਵੀ ਇਸ ਪਰਿਵਾਰ ਨਾਲ ਸੰਬੰਧਿਤ ਸਨ, ਉਹ ਸਵੇਰ ਤੋਂ ਇੱਥੇ ਪਿੰਡ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਸੀ। ਜਦੋਂ ਹੀ ਇਸ ਵੀਰ ਦੀ ਅੱਜ ਲਾਸ਼ ਆਈ ਤਾਂ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਇੱਕ ਇਕੱਠ ਦੇਖਣ ਨੂੰ ਮਿਲਿਆ। ਤਾਂ ਜੋ ਪਰਿਵਾਰ ਨੂੰ ਇੱਕ ਬਹੁਤ ਵੱਡਾ ਘਾਟਾ ਹੋਇਆ, ਉੱਥੇ ਹੀ ਆਸ-ਪਾਸ ਦੇ ਪਿੰਡਾਂ ਨੂੰ ਵੀ ਇਹਦਾ ਇੱਕ ਬਹੁਤ ਵੱਡਾ ਘਾਟਾ ਮਹਿਸੂਸ ਹੋਇਆ, ਕਿਉਂਕਿ ਇਹ ਫੌਜੀ ਵੀਰ ਸਾਡੇ ਉਸ ਗਰੀਬ ਪਰਿਵਾਰ ਵਿੱਚੋਂ ਸੀ ਜੋ ਕਿ ਇੱਕ ਦਿਹਾੜੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਸੀ। ਤਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਇਸ ਪਰਿਵਾਰ ਨੂੰ ਮਾਣ ਸਨਮਾਨ ਜ਼ਰੂਰ ਬਣਦਾ ਦਿੱਤਾ ਜਾਵੇ। ਉੱਥੇ ਹੀ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਜਿਹੜੀ ਇਹ ਖੂਨੀ ਸੜਕ ਹਾਦਸੇ ਵਜੋਂ ਜਾਣੀ ਜਾਂਦੀ ਹੈ, ਇਹ ਰੈਂਪਾਂ ਦੀ ਤੁਰੰਤ ਇਹਦੀ ਕੋਈ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਇਸੇ ਤਰ੍ਹਾਂ ਦਾ ਕੋਈ ਹੋਰ ਖੂਨੀ ਹਾਦਸਾ ਨਾ ਹੋ ਸਕੇ। ਪ੍ਰਸ਼ਾਸਨ ਨੂੰ ਜ਼ਰੂਰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab News। ਧੰਨਵਾਦ।
ਇਸ ਮੌਕੇ ਤੇ ਆਰਮੀ ਵੱਲੋਂ ਪੁਸ਼ਪ ਚੱਕਰ, ਜੋ ਆਰਮੀ ਦਾ ਮਾਨ ਸਨਮਾਨ ਚਿੰਨ੍ਹ ਹੁੰਦਾ ਹੈ, ਉਹਦੇ ਨਾਲ ਇਸ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ। ਅੰਤਮ ਰਸਮਾਂ ਦੇ ਮੁਤਾਬਕ ਫੌਜ ਨੇ ਆਪਣੀ ਜਿਹੜੀ ਡਿਊਟੀ ਸੀ, ਉਹ ਨਿਭਾਉਣ ਦਾ ਕੰਮ ਕੀਤਾ ਗਿਆ। ਤੁਸੀਂ ਇਹ ਦੇਖ ਰਹੇ ਹੋ ਕਿ ਜਿਵੇਂ ਫੌਜ ਦੇ ਨੌਜਵਾਨਾਂ ਵੱਲੋਂ ਇਸ ਨੂੰ ਤਿੰਨ ਜਿਹੜੇ ਪੁਸ਼ਪ ਚੱਕਰ ਨੇ, ਉਹਨਾਂ ਦੇ ਨਾਲ ਅੱਜ ਸਨਮਾਨ ਕੀਤਾ ਜਾ ਰਿਹਾ ਹੈ। ਇਹ ਤੁਸੀਂ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਤੁਸੀਂ ਦੇਖ ਕੇ ਭਾਵੁਕ ਜ਼ਰੂਰ ਹੋਗੇ, ਕਿਉਂਕਿ ਇੱਕ ਫੌਜੀ ਵੀਰ ਦੀ ਇਸ ਤਰ੍ਹਾਂ ਦੇ ਸਮੇਂ 'ਚ ਮੌਤ ਹੋਈ ਹੈ ਕਿ ਜਿਸ ਨੂੰ ਕਿ ਸਾਰੇ ਹੀ ਇਲਾਕੇ 'ਚ ਸੋਗ ਦੀ ਲਹਿਰ ਛਾਈ ਹੋਈ ਹੈ। ਤਾਂ ਇਹ ਲਾਈਵ ਤਸਵੀਰਾਂ ਤੁਸੀਂ ਉਸ ਵਕਤ ਦੀਆਂ ਦੇਖ ਰਹੇ ਹੋ, ਜਦੋਂ ਅੰਤਮ ਰਸਮਾਂ ਕੀਤੀਆਂ ਗਈਆਂ ਸੀ। ਇਹ ਉਸ ਸਮੇਂ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ। ਫੌਜ ਦੇ ਨੌਜਵਾਨਾਂ ਵੱਲੋਂ ਇਹ ਸਲਾਮੀ ਦਿੱਤੀ ਜਾ ਰਹੀ ਹੈ, ਜਿਹੜੀ ਅੰਤਮ ਸਮੇਂ ਦੇ ਵਿੱਚ ਉਹਨਾਂ ਨੇ ਆਪਣੇ ਹਥਿਆਰਾਂ ਦੇ ਨਾਲ ਅੱਜ ਇਸ ਨੌਜਵਾਨ ਫੌਜੀ ਨੂੰ, ਜਿਸ ਦੀ ਬੇਵਕਤੀ ਅੱਜ ਸੜਕ ਹਾਦਸੇ ਵਿੱਚ ਮੌਤ ਹੋਈ ਸੀ, ਉਸ ਨੂੰ ਇਹ ਫੌਜ ਦੇ ਨੌਜਵਾਨਾਂ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਇਹ ਜਿਹੜਾ ਇੱਕ ਆਪਣੇ ਫੌਜੀ ਜਵਾਨ ਦੀ ਅੱਜ ਮੌਤ ਹੋਈ ਹੈ ਸੜਕੀ ਹਾਦਸੇ 'ਚ, ਇਹ ਕਿੱਥੇ ਹੋਈ ਔਰ ਕਿਵੇਂ ਹੋਈ, ਇਹਦੇ ਬਾਰੇ ਥੋੜ੍ਹਾ ਕੁ ਦੱਸੋ ਔਰ ਸਰਕਾਰਾਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੋ।
ਇਹ ਆਪਣਾ ਹਮੀਰਗੜ੍ਹ ਤੋਂ ਲੈ ਕੇ ਮੰਡਵੀ ਤੱਕ ਦਾ, ਹਮੀਰਗੜ੍ਹ ਤੋਂ ਲੈ ਕੇ ਮੰਡਵੀ ਤੱਕ ਦਾ ਜਿਹੜਾ ਰਸਤਾ ਹੈ, ਉਸ ਤੇ ਇਹ ਫੌਜੀ ਸਾਹਿਬ ਤੇ ਇੱਕ ਹੋਰ ਬੰਦਾ, ਦੋ ਜਣੇ ਇਹ ਮੋਟਰਸਾਈਕਲ ਤੇ ਆ ਰਹੇ ਸੀ। ਹਮੀਰਗੜ੍ਹ ਤੇ ਮੰਡਵੀ ਦੇ ਵਿਚਾਲੇ ਖੱਡੇ ਨੇ, ਜਿਹੜੇ ਪਾਣੀ ਨਿਕਾਸੀ ਵਾਸਤੇ ਜਿਹੜੇ ਬਣਾਏ ਹੋਏ ਨੇ, ਕੋਈ ਪੰਜ ਤੋਂ ਛੇ ਖੱਡੇ ਨੇ, ਉਹ ਕਾਫੀ ਸੜਕ ਦੇ ਲੈਵਲ ਤੋਂ ਲੈ ਕੇ 3-4 ਫੁੱਟ ਤੱਕ ਦਾ ਵੀ ਹੇਠਾਂ ਡੂੰਘੇ ਨੇ। ਇੱਕ ਨੌਜਵਾਨ ਫੌਜੀ ਭਰਾ ਸਾਡੇ ਤੋਂ ਗਵਾਚ ਗਿਆ, ਮੌਕੇ ਤੇ ਹੀ ਗਿਰਨ ਨਾਲ ਉਹਦੀ ਮੌਤ ਹੋ ਗਈ ਤੇ ਦੂਜਾ ਵੀ ਸੀਰੀਅਸ ਹੈ, ਦਾਖਲ ਹੈ। ਇਹ 17 ਤਰੀਕ ਨੂੰ ਰਾਤ 8:30 ਵਜੇ ਦੇ ਲਗਭਗ ਦੀ ਗੱਲ ਹੈ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਆਪ ਜੀ?
ਇਸ ਬਾਰੇ ਅਸੀਂ ਕਈ ਵਾਰੀ ਐਸਡੀਓ ਮੰਡੀ ਬੋਰਡ ਨੂੰ ਵੀ ਕਹਿ ਚੁੱਕੇ ਹਾਂ। ਉਹਨਾਂ ਦੇ ਕਈ ਵਾਰੀ ਜ਼ਬਾਨੀ ਆਸ਼ਵਾਸਨ ਦਿੱਤਾ ਉਹਨਾਂ ਨੇ ਵੀ ਇਸ ਬਾਰੇ ਪ੍ਰਕਿਰਿਆ ਚੱਲ ਰਹੀ ਹੈ, ਅਸੀਂ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ।
ਨਹੀਂ, ਕਿਸ ਤਰ੍ਹਾਂ ਦਾ ਸੁਝਾਅ ਦਿੱਤਾ ਤੁਸੀਂ ਉੱਥੇ ਉਹਨਾਂ ਨੂੰ?
ਸੁਝਾਅ ਇਹ ਹੈ ਜੀ ਵੀ ਉਰੇ ਪਾਈਪਾਂ ਦੱਬ ਕੇ ਤੇ ਉੱਪਰ ਪੁਲ ਬਣਾਇਆ ਜਾਵੇ ਤਾਂ ਕਿ ਲੋਕਾਂ ਦੀ ਸੇਫਟੀ ਹੋ ਸਕੇ, ਠੀਕ ਹੈ।
ਪਹਿਲਾਂ ਵੀ ਹਾਦਸੇ ਹੋਏ ਨੇ ਇੱਥੇ?
ਪਹਿਲਾਂ ਇੱਕ ਅੱਧੀ ਵਾਰੀ ਹੋਰ ਹਾਦਸੇ ਹੋਏ ਆ, ਤਾਂ ਕਿ ਲੋਕਾਂ ਦੀ ਜਾਨੀ ਮਾਲ ਤੋਂ ਬਚਾਅ ਹੋ ਸਕੇ। ਅਸੀਂ ਪੁਰਜ਼ੋਰ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਤੇ ਮਹਿਕਮੇ ਤੋਂ ਵੀ, ਠੀਕ ਹੈ ਨਾ, ਵੀ ਆਉਣ ਵਾਲੇ ਟਾਈਮ 'ਚ ਇਹੋ ਜਿਹਾ ਕੋਈ ਵਾਕਾ ਨਾ ਵਾਪਰੇ, ਠੀਕ ਹੈ ਨਾ? ਹਾਂ।
ਕਿਸ ਤਰ੍ਹਾਂ ਹਾਦਸਾ ਹੋਇਆ?
ये कोई अपने निजी काम के लिए निजी काम के लिए मुनक गया था।
ਥੋੜਾ ਸਾ ਉੱਚਾ। अच्छा।
आते वक्त सड़क पर कोई गड्ढा था, उसमें मोटरसाइकिल लगा और वहीं पर इसकी।
अच्छा, कितनी तरीक ने गया था ये?
ये गया था 17 को शाम को।
अच्छा, तो अब ये छुट्टी पे आया हुआ था?
हाँ, अभी छुट्टी पर आया था, 9 अक्टूबर को आया था।
तो पीछे के इसके कोई बच्चे, कोई इसकी घर वाली?
इसके पास कोई बच्चे नहीं, घर वाली है, माता पिता, एक भाई है, वो बाहर है।